ਭਇਓ ਭਰੋਸਾ। ਦੂਜਾ ਜਿਹੜਾ ਆ ਉਹ ਲੋਰਡ ਲੇਨ ਹੈ। ਲੋਰਡ ਲੇਨ ਤਾਂ ਜਿਹੜੇ ਮਹਾਰਾਸ਼ਟਰ ਵਾਲੇ ਮਰਹੱਟੇ ਸੀ, ਇਹਨਾਂ ਦੇ ਮਗਰ ਦੌੜ ਗਿਆ, ਇਹਨਾਂ ਨੂੰ ਭਜਾਉਂਦਾ ਹੋਇਆ। ਤੇ ਇਧਰੋਂ ਦੀ ਜਿਹੜਾ ਲੋਨੀ ਅਖਤਰ ਹੈ, ਇਹ ਦਿੱਲੀ 'ਚ ਬੈਠਾ ਸੀਗਾ, ਰਾਜ ਕਰ ਰਿਹਾ ਸੀ। ਇਹਨੇ ਜਦੋਂ ਸਾਰੀ ਗੱਲਬਾਤ ਵਿਚਾਰੀ ਹੈ ਤੇ ਉਸ ਤੋਂ ਬਾਅਦ ਗੁਰਮੁਖ ਪਿਆਰਿਓ, ਅੰਗਰੇਜ਼ਨ ਤੈ ਠੱਟੀ ਛਾਵਨੀ ਆਏ ਕਰਿਓ ਲੁਧਿਆਣੇ ਮੁੱਦ ਭਰ, ਫੌਜ ਸੰਗ ਲੈ ਲੋਨੀ ਅਖਤਰ। ਲੋਨੀ ਅਖਤਰ ਜਿਹੜਾ ਹੈ ਆਪ ਦੀਆਂ ਫੌਜਾਂ ਲੈ ਕੇ ਉਹ ਲੁਧਿਆਣੇ ਦੇ ਵਿੱਚ ਆ ਕੇ ਆਪ ਦੀ ਛਾਵਨੀ ਲਾ ਕੇ ਬਹਿ ਗਿਆ ਹੈ।
ਅੰਗਰੇਜ਼ਨ ਤੈ ਨਟੀ ਛਾਵਨੀ, ਮਲਵਈਅਨ ਕੀ ਭਰੀ ਪਾਵਨੀ।
ਲਓ ਜੀ, ਮਲਵਈਆਂ ਦੀ ਛਤਰ ਛਾਇਆ ਦੇ ਹੇਠ ਉਹਨਾਂ ਦੀ ਦਿੱਤੀ ਹੋਈ ਸ਼ਹਿ ਦੇ ਸਦਕਾ ਅੱਜ ਅੰਗਰੇਜ਼ਾਂ ਦਾ ਮਨਸੂਬਾ ਪੂਰਾ ਹੋਇਆ ਤੇ ਅੰਗਰੇਜ਼ ਪੰਜਾਬ ਦੀ ਧਰਤੀ ਤੇ ਆਪ ਦਾ ਪੈਰ ਕੱਲਾ ਰੱਖਦੇ ਹੀ ਨਹੀਂ, ਸਗੋਂ ਆਪ ਦਾ ਪੈਰ ਪਸਾਰ ਲੈਂਦੇ ਨੇ। ਮਾਲਵੇ ਦੇ ਵਿੱਚ ਇਹਨਾਂ ਮਾਲਵੇ ਵਾਲਿਆਂ ਦੀ ਛਤਰ ਛਾਇਆ ਦੇ ਨਾਲ, ਸਹਿਯੋਗ ਦੇ ਨਾਲ ਇਹਨਾਂ ਆਪ ਦੇ ਕੈਂਪ ਲੁਧਿਆਣੇ ਦੇ ਵਿੱਚ ਗੱਡ ਲਏ ਹਨ।
ਅਠਾਰਾਂ ਸੌ ਪੈਂਹਠ ਮਾਹੇ ਲੁਧਿਆਣੇ ਅੰਗਰੇਜ਼ਨ ਆਹੇ।
ਅਠਾਰਾਂ ਸੌ ਪੈਂਹਠ ਬਿਕਰਮੀ ਸੰਮਤ, ਭਾਵ ਅਠਾਰਾਂ ਸੌ ਅੱਠ ਈਸਵੀ ਦੇ ਅੰਦਰ ਇਹ ਅੰਗਰੇਜ਼ ਪਹਿਲੀ ਵਾਰ ਪੰਜਾਬ ਦੇ ਵਿੱਚ ਦਖਲ ਦੇ ਚੁੱਕੇ ਹਨ।
ਐਸੀ ਸਾਇਤ ਝੰਡਾ ਗਾਡਿਓ, ਰਾਜ ਦਿਨੋ ਦਿਨ ਅਧਕੈ ਬਾਢਿਓ।
ਐਸਾ ਝੰਡਾ ਗੱਡਿਆ ਨਾ ਜੀ ਉਸ ਦਿਨ ਅਠਾਰਾਂ ਸੌ ਪੈਂਹਠ ਬਿਕਰਮੀ ਦੇ ਵਿੱਚ ਅੰਗਰੇਜ਼ਾਂ ਨੇ। ਕਹਿੰਦੇ ਜੀ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਦਿਨੋਂ ਦਿਨ ਭਾਰਤ ਦੇ ਉੱਤੇ ਵਧਿਆ ਹੀ ਹੈ।
ਫੂਲ ਬੰਸ ਨੇ ਇਹੋ ਉਪਕਾਰਾ, ਕੀਨੋ ਅੰਗਰੇਜ਼ਨ ਪਰ ਭਾਰਾ।
ਕਹਿੰਦੇ ਨੇ ਜੀ ਇਹ ਸਾਰੀ ਕਰਾਮਾਤ ਅੰਗਰੇਜ਼ਾਂ ਦੇ ਉੱਤੇ ਇਹ ਸਾਰਾ ਉਪਕਾਰ ਫੂਲ ਵੰਸ਼ੀਆਂ ਨੇ ਕੀਤਾ ਹੈ। ਤੇ ਕਹਿੰਦੇ ਭਾਈ ਇਹ ਇੰਨਾ ਵੱਡਾ ਉਪਕਾਰ ਕੀਤਾ ਫੂਲ ਵੰਸ਼ੀਆਂ ਨੇ ਇਹਨਾਂ ਅੰਗਰੇਜ਼ਾਂ ਤੇ, ਬਈ ਇਸ ਦਾ ਇਹ ਜਿਹੜੇ ਕੀਨੋ ਅੰਗਰੇਜ਼ੋਂ ਪਰ ਭਾਰਾ, ਇੰਨਾ ਕੁ ਭਾਰਾ ਇਹ ਇਹਨਾਂ ਦੇ ਉੱਪਰ ਅਹਿਸਾਨ ਹੈ ਕਿ ਇਹਦਾ ਮੁੱਲ ਅੰਗਰੇਜ਼ ਨਹੀਂ ਤਾਰ ਸਕਦੇ।
ਇਸ ਕਾ ਬਦਲਾ ਵਹਿ ਨਿਜ ਓਰੋ, ਜੇਤਾ ਦੇਹੁ ਤਿਤੋ ਹੈ ਥੋਰੋ।
ਕਹਿੰਦੇ ਨੇ ਭਾਈ ਇਸ ਅਹਿਸਾਨ ਦੇ ਬਦਲੇ ਚ ਚਾਹੇ ਜਿੰਨਾ ਮਰਜ਼ੀ ਅੰਗਰੇਜ਼ ਇਹਨਾਂ ਫੂਲਵੰਸ਼ੀਆਂ ਨੂੰ ਧਨ ਦੇ ਦੇਣ, ਕੁਝ ਦੇ ਦੇਣ, ਪਰ ਨਾ ਨਾ ਨਾ, ਕਹਿੰਦੇ ਇਸ ਅਹਿਸਾਨ ਦਾ ਮੁੱਲ ਤਾਂ ਤਾਰਿਆ ਹੀ ਨਹੀਂ ਜਾ ਸਕਦਾ। ਤੁਸੀਂ ਕੀ ਮੁੱਲ ਤਾਰ, ਜਦੋਂ ਤੁਸੀਂ ਪੂਰੀ ਦੀ ਪੂਰੀ ਹੀਰਿਆਂ ਦੀ ਸੋਨੇ ਦੀ ਖਾਨ ਹੀ ਕਿਸੇ ਨੂੰ ਦੇ ਦੋ ਤੇ ਬਦਲੇ ਦੇ ਵਿੱਚ ਅਗਲਾ ਤੁਹਾਨੂੰ ਕੁਝ ਵੀ ਦੇ ਦੇ, ਪਰ ਪੂਰੀ ਦੀ ਪੂਰੀ ਸੋਨੇ ਦੀ ਖਾਨ ਦਾ ਮੁੱਲ ਥੋੜੀ ਤਾਰ ਸਕਦਾ ਹੈ।
ਬਸ ਐਂ ਸਮਝ ਲਓ ਜੀ, ਇਹਨਾਂ ਫੂਲ ਵੰਸ਼ੀਆਂ ਨੇ ਸੋਨੇ ਦੀ ਚਿੜੀ, ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ, ਸੋਨੇ ਦੀ ਪੂਰੀ ਦੀ ਪੂਰੀ ਖਾਨ ਇਹਨਾਂ ਅੰਗਰੇਜ਼ਾਂ ਦੇ ਹੱਥ ਦੇ ਵਿੱਚ ਥਮਾ ਦਿੱਤੀ ਹੈ।
ਯਾ ਬਿਧ ਅੰਗਰੇਜਨ ਕੋ ਲਿਆਏ, ਲਵਪੁਰ ਪਤ ਕੇ ਸਮੁਖ ਬਠਾਏ।
ਕਹਿੰਦੇ ਨੇ ਜੀ ਇਸ ਤਰੀਕੇ ਦੇ ਨਾਲ ਫੂਲ ਵੰਸ਼ੀਆਂ ਨੇ ਅੰਗਰੇਜ਼ਾਂ ਨੂੰ ਲਿਆ ਕੇ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਤੇ ਉਹਨਾਂ ਦੇ ਬਰਾਬਰ ਖੜਾ ਕੀਤਾ ਹੈ।
ਭਏ ਨਿਚਿੰਤ ਫੂਲ ਕੇ ਰਾਜਾ, ਲੀਨੇ ਕਰ ਮਨ ਭਾਵਤ ਕਾਜਾ।
ਲਓ ਜੀ, ਹੁਣ ਅੱਜ ਤੋਂ ਬਾਅਦ ਫੂਲ ਵੰਸ਼ੀਏ ਜਿਹੜੇ ਨੇ ਉਹ ਨਿਸ਼ਚਿੰਤ ਹੋ ਗਏ। ਹੁਣ ਇਹ ਆਪ ਦੀਆਂ ਮਨਮਰਜ਼ੀਆਂ ਕਰ ਰਹੇ ਨੇ, ਆਪ ਦੀਆਂ ਮੌਜਾਂ ਦੇ ਵਿੱਚ ਰੁੱਝ ਗਏ, ਕਿਉਂਕਿ ਦੋ ਪਾਸੇ ਖਤਰਾ ਸੀ, ਇਹਨਾਂ ਦੋਨੇ ਪਾਸੇ ਦੇ ਖਤਰੇ ਨੂੰ ਟਾਲ ਦਿੱਤਾ ਹੈ। ਅੰਗਰੇਜ਼ਾਂ ਤੋਂ ਖਤਰਾ ਸੀ, ਅੰਗਰੇਜ਼ ਆਪ ਸੱਦ ਲਏ। ਮਹਾਰਾਜਾ ਰਣਜੀਤ ਸਿੰਘ ਤੋਂ ਖਤਰਾ ਸੀ, ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ ਆਪਸ 'ਚ ਆਹਮੋ ਸਾਹਮਣੇ ਕਰਤੇ, ਆਪ ਇਹ ਪਾਸੇ ਬੈਠ ਕੇ ਆਪ ਦੀਆਂ ਮੌਜਾਂ ਕਰ ਰਹੇ ਹਨ।
ਜਿਨ ਕੋ ਢੱਗੇ ਕਹਿਤ ਮਝੈਲ, ਰਾਜ ਕਰਤ ਸੋ ਅਬ ਲੋ ਛੈਲ।
ਕਹਿੰਦੇ ਨੇ ਜੀ ਜਿਨ੍ਹਾਂ ਨੂੰ ਇਹ ਢੱਗੇ, ਜਿਹੜੇ ਮਝੈਲ ਨੇ ਮਾਝੇ ਵਾਲੇ ਢੱਗੇ ਕਹਿੰਦੇ ਸੀ, ਕਹਿੰਦੇ ਨੇ ਜੀ ਇਹਨਾਂ ਢੱਗਿਆਂ ਨੇ ਹੁਣ ਉਹਨਾਂ ਦੇ ਲਈ ਹੀ ਬੜਾ ਵੱਡਾ ਮੁਸੀਬਤ ਖੜੀ ਕਰ ਦਿੱਤੀ ਹੈ। ਰਾਜ ਕਰਤ ਸੋ ਅਵਲੈ ਛੈਲ, ਕਹਿੰਦੇ ਨੇ ਹੁਣ ਇਹੀ ਢੱਗੇ ਆਪ ਦੀ ਮੌਜ ਵਿੱਚ ਰਾਜ ਕਰ ਰਹੇ ਹਨ।
ਖਿਚਿਓ ਸੁਹਾਗਾ ਢੱਗਿਓ ਐਸੇ, ਡਲੇ ਮਚੈਲ ਦਲੇਜੇ ਜੈਸੇ।
ਆਹੀ ਮਾਝੇ ਮਾਲਵੇ ਦਿਆਂ ਢੱਗਿਆਂ ਨੇ, ਮਾਲਵੇ ਦਿਆਂ ਢੱਗਿਆਂ ਨੇ ਐਸਾ ਸੁਹਾਗਾ ਫੇਰਿਆ ਨਾ ਮਾਝੇ ਵਾਲਿਆਂ ਦੇ ਉੱਤੇ। ਕਹਿੰਦੇ ਭਾਈ ਜਿਹੜੀ ਮਾੜੀ ਮੋਟੀ ਉੱਚਾ ਨੀਵਾਂ ਥਾਂ ਸੀ, ਜਿਹੜੀ ਮਾੜੀ ਮੋਟੀ ਢੇਲੀਆਂ ਢੁੱਲੀਆਂ ਹੈ ਸੀ, ਸਾਰੀਆਂ ਦੀਆਂ ਸਾਰੀਆਂ ਇਹਨਾਂ ਜਿਹੜੀਆਂ ਦਰੜ ਕੇ ਐਨ ਮਾਮਲਾ ਪੱਧਰਾ ਕਰ ਦਿੱਤਾ ਹੈ।
ਮਜਾ ਮਸਖਰੀ ਜੋਰ ਕਰਨ ਕਾ, ਚਾਖਤ ਅਬ ਲੋ ਕਰੈ ਵਰਨ ਕਾ।
ਜਿਹੜੇ ਮਾਝੇ ਵਾਲੇ ਇਹਨਾਂ ਮਾਲਵੇ ਵਾਲਿਆਂ ਨਾਲ ਮਸ਼ਕਰੀਆਂ ਕਰਦੇ ਸੀ, ਛੇੜਦੇ ਸੀ, ਕਹਿੰਦੇ ਨੇ ਲਓ ਭਾਈ ਹੁਣ ਇਹਨਾਂ ਮਸ਼ਕਰੀਆਂ ਦਾ ਸਵਾਦ ਮਾਝੇ ਵਾਲਿਓ ਤੁਸੀਂ ਵੀ ਇੱਕ ਵਾਰ ਚੱਖ ਕੇ ਵੇਖ ਲਵੋ।
ਜਬ ਅੰਗਰੇਜ਼ ਆਏ ਲੁਧਿਆਣੇ, ਲਵਪੁਰ ਪਤ ਸੁਨ ਰਹਿਓ ਹਿਰਾਨੇ।
ਕਹਿੰਦੇ ਨੇ ਜੀ ਜਦੋਂ ਅੰਗਰੇਜ਼ਾਂ ਨੂੰ ਲੁਧਿਆਣੇ ਆਇਆਂ ਨੂੰ ਵੇਖਿਆ ਏ ਤੇ ਪਤਾ ਲੱਗਿਆ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਵੀ ਇਹਨਾਂ ਅੰਗਰੇਜ਼ਾਂ ਨਾਲ ਸੰਧੀ ਕਰਨ ਦੇ ਲਈ ਆਪ ਦਾ ਕਦਮ ਅੱਗੇ ਵਧਾ ਲਿਆ ਹੈ।
ਸੁਲ੍ਹਾ ਤਬੈ ਅੰਗਰੇਜਨ ਸੋ ਕਰ ਲਿਖੈ ਅਹਿਦ ਪੈਮਾਨ ਦੁਹੂੰ ਧਿਰ।
ਮਾਮਲਾ ਇਹ ਸੀ ਵੀ ਮਹਾਰਾਜਾ ਰਣਜੀਤ ਸਿੰਘ ਬੜਾ ਹੈਰਾਨ ਹੋਇਆ।
ਭਈ ਅਸੀਂ ਭਾਈ ਭਾਈ ਰਲ ਕੇ ਤਾਂ ਅੰਗਰੇਜ਼ਾਂ ਦਾ ਮੁਕਾਬਲਾ ਕਰ ਲੈਂਦੇ, ਪਰ ਜੇ ਤੁਸੀਂ ਆਪ ਹੀ ਉਹਨਾਂ ਦੀ ਸ਼ਰਨ ਚਲੇ ਗਏ, ਉਹਨਾਂ ਦੀ ਮਦਦ ਮੰਗ ਲਈ, ਤੇ ਹੁਣ ਤਾਂ ਮਾਮਲਾ ਹੀ ਸਾਰਾ ਗੜਬੜ ਹੋ ਗਿਆ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਹੁਣ ਇਹਨਾਂ ਅੰਗਰੇਜ਼ਾਂ ਦੇ ਨਾਲ ਸੰਧੀ ਕੀਤੀ ਹੈ। ਉਹ ਸੰਧੀ ਕੀ ਕੀਤੀ? ਸੰਧੀ ਇਹ ਹੈ ਕਿ ਤੁਸੀਂ ਸਤਲੁਜ ਤੋਂ ਇੱਧਰ ਨੂੰ ਨਾ ਆਇਓ ਤੇ ਅਸੀਂ ਸਤਲੁਜ ਤੋਂ ਪਰੇ ਨੂੰ ਨਹੀਂ ਜਾਵਾਂਗੇ।
ਆਪਸ ਮਾਹੇ ਦੋਸਤੀ ਪਾਈ, ਹੱਦ ਨਦੀ ਸਤਲੁਜ ਠਹਿਰਾਈ।
ਆਪਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਵੀ ਅੰਗਰੇਜ਼ਾਂ ਨਾਲ ਦੋਸਤੀ ਦਾ ਹੱਥ ਵਧਾ ਲਿਆ ਤੇ ਇਸ ਤਰੀਕੇ ਨਾਲ ਇਹਨਾਂ ਆਪੋ ਆਪਣੇ ਜਿਹੜੇ ਇਲਾਕੇ ਨੇ ਉਹ ਨਿਰਧਾਰਤ ਕਰ ਲਏ ਹਨ।
ਲੋਨੀ ਅਖਟਰ ਪੈਰ ਜਮਾਏ, ਸਿੱਖ ਰਈਸ ਸਭ ਲਏ ਬੁਲਾਏ।
ਲੋਨੀ ਅਖਟਰ ਨੇ, ਇਹ ਜਿਹੜਾ ਆਕਟਰ ਲੋਨੀ ਹੈ, ਇਹਨੇ ਮੁੜ ਕੇ ਆਪ ਦੇ ਲੁਧਿਆਣੇ 'ਚ ਪੈਰ ਜਮਾ ਲਏ। ਮਹਾਰਾਜਾ ਰਣਜੀਤ ਸਿੰਘ ਨਾਲ ਵੀ ਸੰਧੀ ਹੋ ਗਈ। ਜੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਬਸ਼ਿੰਦਾ, ਕੋਈ ਬੰਦਾ ਸਤਲੁਜ ਤੋਂ ਉਰੇ ਨਹੀਂ ਆਂਦਾ ਤੇ ਅੰਗਰੇਜ਼ਾਂ ਨੂੰ ਕੋਈ ਦਿੱਕਤ ਨਹੀਂ। ਜੇ ਅੰਗਰੇਜ਼ ਉਧਰ ਨਹੀਂ ਜਾਂਦੇ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਦਿੱਕਤ ਨਹੀਂ। ਜਿਹੜਾ ਕੋਈ ਐਦਾਂ ਦੀ ਗਲਤੀ ਕਰੇਗਾ, ਇਲਾਕਾ ਦੱਬਣ ਦੀ ਕੋਸ਼ਿਸ਼ ਕਰੇਗਾ, ਤੇ ਫਿਰ ਖਾਮਿਆਜ਼ੇ ਜੰਗ ਨੇ। ਇੰਨੀ ਗੱਲ ਹੁਣ ਅੰਗਰੇਜ਼ਾਂ ਨੂੰ ਵੀ ਪਤਾ ਹੈ। ਤੇ ਹੁਣ ਉਸ ਤੋਂ ਬਾਅਦ ਇਸ ਲੋਨੀ ਅਖਟਰ ਦਾ ਅਗਲਾ ਕਦਮ ਕੀ ਹੈ? ਇਹ ਕਿਸੇ ਵੀ ਕੌਮ ਨੂੰ ਅਤੇ ਇਲਾਕੇ ਨੂੰ ਖਤਮ ਕਰਨ ਤੋਂ ਪਹਿਲਾਂ ਉਹਨਾਂ ਦਾ ਇਤਿਹਾਸ ਪੜਚੋਲਦੇ ਨੇ, ਸਟੱਡੀ ਕਰਦੇ ਨੇ ਡੂੰਘਾਈ ਦੇ ਨਾਲ ਕਿ ਇਹ ਕੌਮ ਕਿੱਦਾਂ ਦੀ ਹੈ, ਇਹਨਾਂ ਦਾ ਸੁਭਾਅ ਕਿੱਦਾਂ ਦਾ, ਇਹਨਾਂ ਦਾ ਨੇਚਰ ਕਿੱਦਾਂ ਦਾ ਹੈ, ਇਹ ਲੋਕਾਂ ਦਾ ਸ਼ਡਿਊਲ ਕੀ ਹੈ ਸਾਰੀ ਦਿਹਾੜੀ ਦਾ। ਉੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਕਿੱਥੇ ਮਾਰ ਮਾਰੀ ਜਾ ਸਕਦੀ ਹੈ। ਬਹੁਤ ਥਾਵਾਂ ਤੇ ਮਾਰ ਮਾਰੀ ਹੈ, ਇਹ ਵੀ ਤੁਸੀਂ ਜਾਣਦੇ ਹੋ। ਐਦਾਂ ਹੀ ਨਹੀਂ ਅੰਗਰੇਜ਼ ਪੰਜਾਬ ਤੇ ਕਾਬਜ਼ ਹੋਏ। ਇਸ ਕਰਕੇ ਇਹਨਾਂ ਤਗੜਿਆਂ ਤਗੜਿਆਂ ਸਾਰਿਆਂ ਰਾਜਿਆਂ ਨੂੰ ਤੇ ਸਾਰੇ ਅਮੀਰਜ਼ਾਦੇ ਇਧਰੋਂ ਸਤਲੁਜ ਦੇ ਕੰਢੇ ਤੋਂ ਲੈ ਕੇ ਇਹ ਸ਼ਾਹਬਾਦ, ਮਾਰਕੰਡਾ ਤੇ ਅੰਬਾਲੇ ਤੱਕ ਜਿੰਨੇ ਵੀ ਅਮੀਰ ਲੋਕ, ਵੱਡਿਆਂ ਘਰਾਣਿਆਂ ਦੇ ਲੋਕ ਨੇ, ਇਸ ਆਕਟਰ ਲੋਨੀ ਨੇ ਇਹਨਾਂ ਸਾਰਿਆਂ ਨੂੰ ਆਪ ਦੇ ਕੋਲ ਸੱਦਾ ਦੇਤਾ ਕਿ ਆਜੋ ਭਾਈ ਮੇਰੇ ਕੋਲ, ਤੁਹਾਡੇ ਨਾਲ ਕੁਝ ਜ਼ਰੂਰੀ ਵਿਚਾਰ ਵਟਾਂਦਰੇ ਕਰਨੇ ਨੇ। ਤੇ ਉਹਨਾਂ ਵਿਚਾਰ ਵਟਾਂਦਰਿਆਂ ਦੇ ਅੰਦਰ ਕੀ ਕਹਿੰਦਾ ਹੈ? ਸਿੱਖ ਰਈਸ ਸਭ ਲਏ ਬੁਲਾਏ। ਬੁਲਾ ਕੇ ਉਹਨਾਂ ਦੇ ਕੋਲੋਂ ਇਹਨੇ ਇੱਕ ਸਵਾਲ ਪੁੱਛਿਆ ਹੈ।
ਬੂਝਿਓ ਮੁਲਕ ਤੁਮੈ ਕਿਮ ਲਿਓ, ਹੈ ਪਾਤਸ਼ਾਹ ਕਿਸੈ ਲਿਖ ਦਿਓ।
ਕਹਿੰਦੇ ਭਾਈ ਹੁਣ ਸਭ ਨਾਲੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਲੋਕਾਂ ਨੂੰ ਰਾਜ ਦੇ ਕਿਹਨੇ ਦਿੱਤਾ? ਇਹ ਲੋਨੀ ਆਕਟਰ ਦਾ ਸਵਾਲ ਹੈ। ਉਹਨੇ ਯਕੀਨਨ ਇਹਨਾਂ ਦੀ ਰਹਿਣੀ ਬਹਿਣੀ, ਉੱਠਣੀ, ਤੁਰਨਾ ਫਿਰਨਾ ਸਭ ਕੁਝ ਵੇਖਿਆ ਹੋਣਾ, ਆ ਕੇ ਘੋਕਿਆ ਪੜਚੋਲਿਆ। ਇਸ ਕਰਕੇ ਇਹਨੇ ਸਵਾਲ ਪੁੱਛਿਆ ਵੀ ਤੁਹਾਨੂੰ ਇਹ ਰਾਜ ਭਾਗ ਕਿੱਦਾਂ ਪ੍ਰਾਪਤ ਹੋਇਆ? ਕੀ ਤੁਹਾਨੂੰ ਇਹ ਰਾਜ ਭਾਗ, ਇਹ ਪਟਾ ਕਿਸੇ ਨੇ ਲਿਖ ਕੇ ਦਿੱਤਾ ਹੈ?
ਕੈ ਗਨੀਮ ਕੋ ਮਾਰ ਲਬਾਇਓ, ਕੈ ਪਰਜਾ ਹੀ ਬਿਗਰ ਦਬਾਇਓ।
ਕੀ ਤੁਸੀਂ ਕਿਸੇ ਨੂੰ ਮਾਰ ਕੇ ਉਹਦਾ ਰਾਜ ਹਥਿਆਇਆ?
ਕੀ ਇਹ ਸਾਰੀ ਦੀ ਸਾਰੀ ਪਰਜਾ ਵਿਗੜ ਗਈ ਤਾਂ ਕਰਕੇ ਇੱਥੋਂ ਦਾ ਰਾਜ ਰਾਜ ਭਾਗ ਜਿਹੜਾ ਰਾਜਾ ਛੱਡ ਗਿਆ ਤਾਂ ਤੁਹਾਡੇ ਹੱਥ ਆਇਆ? ਤਰੀਕਾ ਕੀ ਹੈ? ਤੁਹਾਨੂੰ ਇਹ ਰਾਜ ਭਾਗ ਪ੍ਰਾਪਤ ਕਿਵੇਂ ਹੋਇਆ ਹੈ?
ਤਵਾਰੀਖ ਤੁਮ ਆਪਣੇ ਘਰ ਕੀ, ਦੇਹੂ ਹਮੈ ਲਿਖ ਕੈ ਸਭ ਤਰਕੀ।
ਭਾਈ, ਆਪ ਦੇ ਘਰ ਦੀ ਤਵਾਰੀਖ ਸਾਰੀ ਦੀ ਸਾਰੀ ਸਾਨੂੰ ਕਿਰਪਾ ਕਰਕੇ ਤੁਸੀਂ ਲਿਖਤੀ ਰੂਪ ਦੇ ਵਿੱਚ ਲਿਖ ਕੇ ਦਿਓ। ਤੁਹਾਡੀ ਤਵਾਰੀਖ ਕੀ ਹੈ, ਸਾਨੂੰ ਸਾਰੀ ਦੀ ਸਾਰੀ ਬਿਆਨ ਕਰੋ।
ਇਹ ਸੁਨ ਬਹੁ ਸਰਦਾਰ ਡਰਾਨੇ, ਜੇ ਤਾਰੀਖ ਕਾ ਅਰਥ ਨ ਜਾਣੈ।
ਸਾਰੇ ਦੇ ਸਾਰੇ ਸਰਦਾਰ ਤਾਰੀਖ ਤਵਾਰੀਖ ਸ਼ਬਦ ਸੁਣ ਕੇ ਉਲਝ ਗਏ, ਘਬਰਾਈ ਗਏ। ਕਹਿੰਦੇ ਭਾਈ ਇਹ ਤਵਾਰੀਖ ਕੀ ਸ਼ੈ ਏ, ਅਸੀਂ ਤਾਂ ਇਹਦਾ ਕਦੇ ਕੋਈ ਨਾਮ ਨਹੀਂ ਸੁਣਿਆ ਹੈ।
ਸੁਨੀ ਨਾ ਪਿਖੀ ਹੁਤੀ ਜਿਨ ਕਾ ਹੈ, ਤਵਾਰੀਖ ਕਿਆ ਹੁਤੀ ਬਲਾ ਹੈ।
ਇਹ ਕਿਹੜੀ ਬਲਾ ਹੈ ਭਾਈ ਜਿਹਦੇ ਬਾਰੇ ਨਾ ਅਸੀਂ ਕਦੇ ਸੁਣਿਆ ਨਾ ਅਸੀਂ ਕਦੇ ਦੇਖਿਆ? ਜੇ ਸਾਨੂੰ ਪਤਾ ਹੀ ਹੈ ਨਹੀਂ ਤੇ ਫਿਰ ਇਹਦਾ ਅਸੀਂ ਅੰਗਰੇਜ਼ਾਂ ਨੂੰ ਕੀ ਜਵਾਬ ਦਈਏ?
ਬਹੁ ਸਰਦਾਰਨ ਪਾਖਿਓ ਐਸੇ, ਤਵਾਰੀਖ ਕਾ ਮੂੰਹ ਹੈ ਕੈਸੇ।
ਕਿੰਨਿਆਂ ਸਰਦਾਰਾਂ ਨੇ ਤਾਂ ਅੰਗਰੇਜ਼ਾਂ ਨੂੰ ਹੀ ਸਵਾਲ ਪੁੱਛ ਲਿਆ, ਆਪਸ 'ਚ ਗੱਲਾਂ ਕਰਦੇ ਆ ਕਿ ਸਾਨੂੰ ਪਹਿਲਾਂ ਇਹ ਤਾਂ ਦੱਸੋ ਕਿ ਇਹ ਤਵਾਰੀਖ ਦਾ ਮੂੰਹ ਮੁਹਾਂਦਰਾ ਕਿੱਦਾਂ ਦਾ ਹੈ, ਇਹ ਤਵਾਰੀਖ ਦਿਖਦੀ ਕਿਵੇਂ ਦੀ ਹੈ,
ਕੇਤਕ ਬੜੀ ਹੋਤ ਹੈ ਕਾਕੀ, ਪਿਖੀ ਨਾ ਸੁਨੀ ਮਕਲ ਹਮ ਤਾਕੀ।
ਇਹ ਕਿੰਨੀ ਕੁ ਵੱਡੀ ਹੁੰਦੀ ਹੈ, ਇਹਦਾ ਨੂਰ ਮੁਹਾਂਦਰਾ, ਇਹਦੀ ਸ਼ਕਲ ਕਿੱਦਾਂ ਦੀ ਹੈ, ਇਹਦਾ ਰੰਗ ਤੇ ਆਕਾਰ ਕਿੱਦਾਂ ਦਾ ਹੈ, ਸਾਨੂੰ ਇੱਕ ਵਾਰ ਦੱਸੋ ਤਾਂ ਸਹੀ, ਅਸੀਂ ਤਾਂ ਇਹਦੇ ਬਾਰੇ ਨਹੀਂ ਜਾਣਦੇ।
ਮੂਰਤ ਤਿਸ ਕੀ ਹਮੈ ਦਿਖਾਵੋ, ਹਮਾ ਬਨਵਾਏ ਦਹਿ ਕਿਸ ਥਾਵੋ।
ਸਾਨੂੰ ਬਸ ਇੱਕ ਵਾਰ ਇਹਦੀ ਸ਼ਕਲ ਸੂਰਤ, ਇਹਦਾ ਢਾਂਚਾ, ਇਹ ਕਿੱਦਾਂ ਦੀ ਹੁੰਦੀ ਹੈ ਤਵਾਰੀਖ, ਸਾਨੂੰ ਇੱਕ ਵਾਰ ਦੱਸ ਦਿਓ। ਸਾਨੂੰ ਪਤਾ ਤੇ ਨਹੀਂ, ਪਰ ਸਾਨੂੰ ਯਕੀਨ ਹੈ ਅਸੀਂ ਤੁਹਾਨੂੰ ਉੱਦਾਂ ਦੀ ਚੀਜ਼ ਬਣਾ ਕੇ ਦੇ ਦੇਵਾਂਗੇ।
ਇਹ ਸੁਨ ਕੈ ਫਿਰ ਸਾਹਿਬ ਰਸ ਕੈ, ਚਹਿਓ ਜਵਾਬ ਸਿਤਾਵ ਅਵਸ ਕੈ।
ਇਹ ਗੱਲ ਜਦੋਂ ਅੰਗਰੇਜ਼ਾਂ ਸੁਣੀ ਨਾ, ਹੱਸ ਪਏ। ਕਹਿੰਦੇ ਨੇ ਇਹਨਾਂ ਤੋਂ ਕੀ ਜਵਾਬ ਲੈ ਲਈਏ, ਇਹਨਾਂ ਨੂੰ ਪੁੱਛਿਆ ਕੀ ਹੈ ਤੇ ਇਹ ਅੱਗੋਂ ਸਾਨੂੰ ਸਵਾਲ ਕੀ ਕਰ ਰਹੇ ਨੇ। ਤਵਾਰੀਖ ਸ਼ਬਦ ਦਾ ਮਤਲਬ ਨਹੀਂ ਪਤਾ ਤੇ ਇਹ ਤਵਾਰੀਖ ਸਾਨੂੰ ਦੱਸਣਗੇ ਕੀ? ਇਸ ਕਰਕੇ ਅੰਗਰੇਜ਼ ਹੱਸ ਪਏ ਹਨ।
ਰਾਜਿਓ ਕੋ ਥੇ ਤਾਹਾਂ ਵਕੀਲ, ਬਹੁ ਸਰਦਾਰ ਹੁਤੇ ਖੁਦ ਡੀਲ।
ਕਹਿੰਦੇ ਭਾਈ ਫਿਰ ਉੱਥੇ ਜਿਹੜੇ ਵਕੀਲ ਨੇ, ਉਹ ਅੰਗਰੇਜ਼ਾਂ ਦੇ ਵੀ ਵਕੀਲ ਉੱਥੇ ਮੌਜੂਦ ਨੇ, ਇਹਨਾਂ ਸਿੰਘਾਂ ਸਰਦਾਰਾਂ ਦੇ, ਮਾਲਵੇ ਵਾਲਿਆਂ ਦੇ ਵੀ ਵਕੀਲ ਮੌਜੂਦ ਨੇ। ਫਿਰ ਇਹਨਾਂ ਵਕੀਲਾਂ ਨੇ ਆਪ ਇਹਨਾਂ ਨਾਲ ਆਪਸ ਵਿੱਚ ਗੱਲ ਕੀਤੀ ਹੈ।
ਕਿਨੈ ਜਵਾਬ ਸਹੀ ਨਾ ਦਿਓ, ਜਾਹਲ ਲਖ ਸਾਹਿਬ ਚੁੱਪ ਥੀਓ।
ਕਿਸੇ ਨੇ ਵੀ ਸਹੀ ਜਵਾਬ ਨਾ ਦਿੱਤਾ, ਇਸ ਕਰਕੇ ਹੁਣ ਅੰਗਰੇਜ਼ ਵੀ ਚੁੱਪ ਕਰਕੇ ਬਹਿ ਗਏ ਹਨ।
ਦੇਖੋ ਪਰਮੇਸ਼ਵਰ ਕੇ ਸਾਜ, ਸੰਤੋ ਸਿੰਘ ਕਰਤ ਥੇ ਰਾਜ।
ਉਸ ਤੋਂ ਬਾਅਦ ਦੇਖੋ ਜੀ ਹੁਣ ਗੱਲ ਕੀ ਬਣੀ ਹੈ। ਦੇਖੋ ਪਰਮੇਸ਼ਰ ਕੇ ਸਾਜ, ਸੋਤੋ ਸਿੰਘ ਕਰਤ ਥੇ ਰਾਜ। ਕਹਿੰਦੇ ਨੇ ਉਸ ਪਰਮਾਤਮਾ ਦੀ ਖੇਡ ਦੇਖੋ ਕੀ ਸੀ, ਕਿਉਂਕਿ ਇਹਨਾਂ ਸਿੰਘਾਂ ਨੇ ਬਹੁਤ ਜ਼ਿਆਦਾ ਘਾਲਣਾ ਘਾਲੀ, ਮਿਹਨਤ ਕੀਤੀ। ਇਹ ਫੂਲ ਵੰਸ਼ ਦਾ ਵੀ ਇਤਿਹਾਸ ਆਪਾਂ ਪਿੱਛੇ ਪੜ੍ਹ ਕੇ ਆ ਚੁੱਕੇ ਹਾਂ ਰਤਨ ਸਿੰਘ ਭੰਗੂ ਜੀ ਦੇ ਗ੍ਰੰਥ 'ਚ, ਵੀ ਕਿੱਦਾਂ ਮਹਾਰਾਜੀਆਂ ਨੇ ਕਸ਼ਟ ਝੱਲਿਆ। ਮੁੜ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵੇਲੇ ਦੇ ਵਿੱਚ ਵੀ ਇਹਨਾਂ ਨੇ ਸ਼ਰਨ ਲਈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਕੋਲੋਂ ਇਹਨਾਂ ਨੇ ਜਿਹੜਾ ਇਹ ਉਹ ਸਿੱਖੀ ਦੀ ਦਾਤ ਵੀ ਲਈ ਹੈ। ਉਸ ਤੋਂ ਬਾਅਦ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਪ ਮਾਲਵੇ ਦੇ ਵਿੱਚ ਆ ਕੇ ਪ੍ਰਚਾਰ ਪ੍ਰਸਾਰ ਕਰਦੇ ਰਹੇ ਨੇ। ਇਹ ਉਹਨਾਂ ਵੇਲਿਆਂ ਦੇ ਵਿੱਚ ਆਏ ਸੀਗੇ ਜੀ ਸਤਿਗੁਰਾਂ ਦੇ ਕੋਲ। ਉਦੋਂ ਇਹਨਾਂ ਨੇ ਸਤਿਗੁਰਾਂ ਦੇ ਕੋਲੋਂ ਰਾਜ ਭਾਗ ਲਿਆ ਹੈ। ਆ ਫੂਲ ਨਾਮ ਦਾ ਜਵਾਕ ਹੀ ਸੀ ਛੋਟਾ ਜਿਹਾ, ਨੰਗੇ ਪਿੰਡੇ ਇਕੱਲਾ, ਜਿਹੜਾ ਲੱਕ ਦੇ ਉੱਤੇ ਉਹਨੇ ਕੋਈ ਨਾ ਕੋਈ ਕੱਪੜਾ ਬੰਨਿਆ ਸੋ ਬੰਨਿਆ, ਇੱਕ ਦਿਹਾਂਡੀ ਲਿਆ ਕੇ, ਦਹੀਂ ਨਾਲ ਭਰੀ ਹਾਂਡੀ ਲਿਆ ਕੇ ਤੇ ਢਿੱਡ ਖੜਕਾ ਕੇ ਸਤਿਗੁਰਾਂ ਦੇ ਕੋਲੋਂ ਰਾਜ ਭਾਗ ਮੰਗ ਲਿਆ। ਸਤਿਗੁਰਾਂ ਨੇ ਤਰੁੱਠ ਕੇ ਦੇ ਵੀ ਦਿੱਤਾ ਕਿ ਪੁੱਤ ਜਾ, ਤੇਰੀਆਂ ਸਾਰੀਆਂ ਪੀੜ੍ਹੀਆਂ ਰਾਜ ਕਰਨਗੀਆਂ। ਇਹਨਾਂ ਨੂੰ ਰਾਜ ਕਰਨ ਦੀ ਕੋਈ ਤਰਤੀਬ ਨਹੀਂ ਹੈ। ਇਸੇ ਕਰਕੇ ਇੱਥੇ ਗਿਆਨੀ ਗਿਆਨ ਸਿੰਘ ਕਹਿ ਰਿਹਾ, ਦੇਖੋ ਪਰਮੇਸ਼ਰ ਕੋ ਸਾਜ, ਸੋਤੋ ਸਿੰਘ ਕਰਤ ਥੇ ਰਾਜ। ਸੁਤੇ ਸਿੱਧ ਰਾਜ ਕਰ ਰਹੇ ਨੇ। ਕੋਈ ਬਹੁਤ ਡੂੰਘਾਈ ਟੈਕਨੀਕਲੀ ਇਹਨਾਂ ਕੋਲ ਗੱਲਾਂ ਨਹੀਂ ਰਾਜ ਭਾਗ ਚਲਾਉਣ ਦੀਆਂ, ਕੋਈ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਜਿਹੜਾ ਹੈ ਉਹ ਸੂਝਵਾਨ ਵਾਲਾ ਤੰਤਰ ਹੈ ਨਹੀਂ। ਇਸ ਦੇ ਬਾਵਜੂਦ ਵੀ ਰੱਬ ਨੇ ਇਹਨਾਂ ਨੂੰ ਰਾਜ ਭਾਗ ਬਖਸ਼ਿਸ਼ ਕੀਤਾ। ਇਹ ਸਾਰੀ ਦੀ ਸਾਰੀ ਖੇਡ ਪਰਮੇਸ਼ਰ ਦੀ ਹੈ।
ਅਬ ਜੋ ਹੈ ਉਨਹੀ ਕੇ ਨਾਤੀ, ਬਹੁ ਇਲਮਨ ਮੈਂ ਬਹੁ ਬਖਿਆਤੀ।
ਕਹਿੰਦੇ ਨੇ ਜੀ ਹੁਣ ਅਬ ਜਿਹੋ ਉਨਹੀ ਕੇ ਨਾਤੀ, ਬਹੁ ਇਲਮਨ ਮੇ ਬਹੁ ਬਖਿਆਤੀ। ਕਹਿੰਦੇ ਪਰ ਹੁਣ ਉਹਨਾਂ ਦੇ ਨਾਤੀ ਵੇਖ ਲਓ, ਨਾਤੀ ਦਾ ਭਾਵ ਹੈ ਅੱਗੋਂ ਉਹਨਾਂ ਦੀਆਂ ਪੁਸ਼ਤਾਂ। ਇਹਨਾਂ ਨੂੰ ਕੱਖ ਵੀ ਨਹੀਂ ਸੀ ਆਉਂਦਾ, ਇਹਨਾਂ ਨੇ ਰਾਜ ਮਾਣੇ। ਇਹਨਾਂ ਦੀਆਂ ਅੱਗੇ ਜਿਹੜੀਆਂ ਪੁਸ਼ਤਾਂ ਨੇ ਉਹਨਾਂ ਨੂੰ ਆਪ ਦਾ ਰੁਜ਼ਗਾਰ ਕਰਨ ਦੇ ਲਈ, ਕਮਾਉਣ ਲਈ ਅੱਗੋਂ ਕੋਈ ਨਾ ਕੋਈ ਇਲਮ, ਕੋਈ ਨਾ ਕੋਈ ਕੰਮ ਸਿੱਖਣਾ ਪਿਆ ਤਾਂ ਕਿ ਇਹਨਾਂ ਦਾ ਗੁਜ਼ਾਰਾ ਹੋ ਸਕੇ।
ਤਿਨ ਕੋ ਮੁਸ਼ਕਲ ਮਿਲਤ ਗੁਜ਼ਾਰਾ, ਹੈ ਕੁਛ ਖੇਲ ਇਸਕਾ ਨਿਆਰਾ।
ਕਹਿੰਦੇ ਨੇ ਜੀ ਇਹੀ ਖੇਡ ਹੈ ਜੀ ਸਾਰੀ ਦੀ ਸਾਰੀ। ਤਿਨ ਕੋ ਮੁਸ਼ਕਲ ਮਿਲਤ ਗੁਜ਼ਾਰਾ, ਹੈ ਕਛ ਖੇਲ ਈਸ ਕਾ ਨਿਆਰਾ। ਇਦਾਂ ਹੀ ਹੈ ਜੀ ਈਸ਼ਵਰ ਦੀ ਸਾਰੀ ਦੀ ਸਾਰੀ ਖੇਡ। ਜੋ ਰਾਜ ਦੇ ਤਾਂ ਕਵਨ ਵਡਾਈ। ਇਹ ਨਾ ਸੋਚਿਓ ਬਈ ਮੈਨੂੰ ਆਪਣੇ ਬਲਬੂਤੇ ਤੇ, ਆਪ ਦੇ ਹੁਨਰ ਦੇ ਕਰਕੇ, ਆਪ ਦੀ ਮਿਹਨਤ ਦੇ ਕਰਕੇ ਮੈਂ ਰਾਜ ਭਾਗ ਹਾਸਲ ਕਰ ਲਿਆ। ਤੁਹਾਡੇ ਨਾਲੋਂ ਕਈ ਗੁਣਾ ਜ਼ਿਆਦਾ ਕੀਮਤੀ ਗੁਣਾਂ ਦੇ ਨਾਲ ਭਰਪੂਰ ਬੰਦੇ ਮੈਂ ਰੁਲਦੇ ਦੇਖੇ ਆ।
ਤੇ ਨਖਿੱਧ ਬੰਦਿਆਂ ਦੇ ਕੋਲ ਰਾਜ ਭਾਗ ਦੇਖਿਆ, ਜਿਨ੍ਹਾਂ ਨੂੰ ਟੈਕਨੀਕਲੀ ਕਿਸੇ ਗੱਲ ਦਾ ਜਵਾਬ ਵੀ ਨਹੀਂ ਦੇਣਾ ਆਉਂਦਾ। ਭਾਵੇਂ ਉਹ ਹਿਮਾਚਲ ਦੇ ਵਿੱਚ ਜਿਹੜੀ ਇਸ ਟਾਈਮ ਬਣ ਕੇ ਬੈਠੀ ਹੈ ਉੱਥੋਂ ਦੀ ਮੰਤਰੀ, ਉਹਦੀ ਗੱਲ ਕਰ ਲਈਏ। ਸਾਡੇ ਇਲਾਕੇ 'ਚ ਵੀ ਇੱਕ ਇੱਦਾਂ ਦੀ ਸਿੰਗਰ ਬਣ ਗਈ ਸੀ, ਉਹਨੂੰ ਜਵਾਬ ਨਹੀਂ ਸੀ ਦੇਣੇ ਆਉਂਦੇ, ਪਤਾ ਹੀ ਹੈ ਨਹੀਂ ਕੱਖ, ਪਰ ਮਿਲ ਗਏ ਰਾਜ। ਜੋ ਰਾਜ ਦੇ ਤਾਂ ਕਵਨ ਵਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ, ਬਹੁਰ ਨਾ ਹੋਏ ਤੇਰਾ ਆਵਣ ਜਾਣ। ਰੱਬ ਦੀ ਬੰਦਗੀ ਕਰਿਆ ਕਰ, ਕਿਤੇ ਨਾ ਕਿਤੇ ਇਹ ਬੰਦਗੀ ਵੀ ਛੱਡ ਗਏ। ਇਸ ਕਰਕੇ ਮੇਰੇ ਮਾਲਕ ਕਹਿੰਦੇ ਨੇ, ਤੇ ਫਿਰ ਹੁਣ ਤੁਸੀਂ ਆਪ ਦੀ ਕਿਸਮਤ ਦਾ ਭੋਗਣਾ ਸ਼ੁਰੂ ਕਰ ਦਿਓ।
ਇਲਮ ਜਹਾਲਤ ਕੋ ਨਹਿ ਤਾਲਕ, ਮਿਲਹਿ ਤਿਸੈ ਦੇਸ ਤਜਸ ਮਾਲਕ।
ਦੇਖ ਲਓ ਜੀ, ਤਿੰਨ ਕੋ ਮੁਸ਼ਕਲ ਮਿਲਤ ਗੁਜ਼ਾਰਾ, ਹੁਣ ਤਾਂ ਗੁਜ਼ਾਰਾ ਵੀ ਬੜਾ ਔਖਾ ਮਿਲਦਾ ਹੈ, ਛਿੱਤਰ ਜ਼ਿਆਦਾ ਮਿਲਦੇ ਨੇ। ਇਸ ਕਰਕੇ ਇਲਮ ਜਹਾਲਤ ਕੋ ਨਹਿ ਤਾਲਕ, ਮਿਲਹਿ ਤਿਸ ਦੇਤ ਧਜਸ ਮਾਲਕ। ਕਹਿੰਦੇ ਨੇ ਜੀ ਇਲਮ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਕੋਲ ਚੱਜ ਦਾ ਕੋਈ ਗੁਜ਼ਾਰਾ ਹੈ ਨਹੀਂ, ਇਹਨਾਂ ਦੇ ਕੋਲ ਇਸ ਵਕਤ ਕੋਈ ਇੱਜ਼ਤ ਆਬਰੂ ਵੀ ਹੈ ਨਹੀਂ, ਜਹਾਲਤ ਇਹਨਾਂ ਨੂੰ ਉਹ ਝੱਲਣੀ ਪੈਂਦੀ ਹੈ। ਇਸ ਤਰੀਕੇ ਦੇ ਨਾਲ ਮਾਲਕ ਦੀ ਮਰਜ਼ੀ ਹੈ ਜੀ ਇਹਨਾਂ ਦੇ, ਜਿਹੜੇ ਇਹਨਾਂ ਦੇ ਉੱਪਰ ਰਾਜ ਕਰ ਰਹੇ ਨੇ, ਭਾਵੇਂ ਦੇਣ ਤੇ ਭਾਵੇਂ ਨਾ ਦੇਣ, ਇਹਨਾਂ ਨੂੰ ਕਰਨਾ ਪੈਂਦਾ ਹੈ।
ਅੱਗੇ ਸਿੰਘ ਹੁਤੇ ਸਭ ਭੋਲੇ, ਤੇਗ ਦੇਗ ਕੀਨੀ ਨਹਿ ਮੋਲੇ।
ਇਹ ਗੱਲ ਹੁਣ ਗਿਆਨੀ ਗਿਆਨ ਸਿੰਘ ਜੀ ਆਖ ਰਹੇ ਨੇ। ਕੀ ਕਹਿ ਰਹੇ ਨੇ? ਕਹਿੰਦੇ ਜੀ ਗੱਲ ਇਹ ਹੈ ਕਿ ਸਿੰਘ ਪਹਿਲਾਂ ਭੋਲੇ ਹੁੰਦੇ ਸਨ, ਕਿਉਂਕਿ ਸਿੰਘ ਭੋਲੇ ਹੁੰਦੇ ਸਨ, ਇਸ ਕਰਕੇ ਇਹ ਇਹਨਾਂ ਸਾਰੀਆਂ ਟੈਕਨੀਕਲ ਗੱਲਾਂ ਤੋਂ ਥੋੜ੍ਹੇ ਜਿਹੇ ਸੱਖਣੇ ਸੀ। ਹਾਂ, ਜੁਰਤ ਬਹੁਤ ਸੀ, ਮਰਨ ਦਾ ਜਜ਼ਬਾ ਬੜਾ ਹੈ, ਹਰ ਵੇਲੇ ਮਰਨ ਲਈ ਤਿਆਰ ਹੈ, ਸਰਵਾਈਵ ਕਰਨਾ ਆਂਦਾ ਹੈ, ਆਪਣੇ ਗੁਰੂ ਤੇ ਭਰੋਸਾ ਹੈ, ਭਾਵੇਂ ਕੁਝ ਆਉਂਦਾ ਹੋਵੇ ਤੇ ਭਾਵੇਂ ਨਾ, ਪਰ ਕਿਉਂਕਿ ਗੁਰੂ ਤੇ ਭਰੋਸਾ ਹੈ, ਸਰਵਾਈਵ ਕਰਨਾ ਆਂਦਾ ਹੈ, ਉਹ ਵੀ ਤਾਂ ਕਰਨਾ ਆਂਦਾ ਕਿਉਂਕਿ ਗੁਰੂ ਤੇ ਭਰੋਸੇ ਕਰਕੇ ਵੀ ਮਰਨਾ ਨਹੀਂ, ਪੰਥ ਜਿਉਂਦਾ ਰੱਖਣਾ ਹੈ। ਸਤਿਗੁਰਾਂ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ ਤੇ ਪਾਤਸ਼ਾਹੀ ਮਿਲੇਗੀ, ਡਟੇ ਰਹੋ। ਬਸ ਉਸ ਬਲਬੂਤੇ ਤੇ ਇਹਨਾਂ ਨੂੰ ਰਾਜ ਭਾਗ ਪ੍ਰਾਪਤ ਹੋ ਗਿਆ। ਅੰਗਰੇਜ਼ ਚਤਰ ਚਲਾਕ ਨੇ, ਇਹ ਆਪ ਦੀਆਂ ਚਤਰਾਈਆਂ ਤੇ ਚਲਾਕੀਆਂ ਕਰਕੇ, ਆਪ ਦੀਆਂ ਸੰਧੀਆਂ ਕਰਕੇ, ਉਹਨਾਂ ਸੰਧੀਆਂ ਦੇ ਵਿੱਚ ਜਿਹੜੇ ਲੂਪ ਹੋਲ ਰੱਖਦੇ ਨੇ, ਇਹ ਉਹਨਾਂ ਦੀ ਵਰਤੋਂ ਕਰਦੇ ਨੇ। ਪਲੱਸ ਰਾਜਿਆਂ ਮਹਾਰਾਜਿਆਂ ਦੇ ਅਧੀਨ ਕੰਮ ਕਰਨ ਵਾਲੇ ਬੰਦੇ ਖਰੀਦ ਲੈਣੇ, ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਡੋਗਰੇ ਖਰੀਦੇ ਤੇ ਡੋਗਰੇ ਵਿਕ ਗਏ, ਕਿਉਂਕਿ ਹਰ ਇੱਕ ਦੀ ਕੋਈ ਨਾ ਕੋਈ ਕੀਮਤ ਹੁੰਦੀ ਹੈ। ਅਨਮੋਲ ਤਾਂ ਬਹੁਤ ਘੱਟ ਨੇ ਜੀ, ਉਹਨਾਂ ਅਨਮੋਲਾਂ ਦੇ ਵਿੱਚੋਂ ਤਾਂ ਜਿਹੜਾ ਇਹਨਾਂ ਦਾ ਜਰਨੈਲ ਜੋਰਾਵਰ ਸਿੰਘ ਰਿਹਾ, ਉਹਨਾਂ ਅਨਮੋਲਾਂ ਦੇ ਵਿੱਚੋਂ ਇਹਨਾਂ ਦੇ ਕੋਲ ਬੜਾ ਤਗੜਾ ਸੂਰਬੀਰ ਯੋਧਾ ਹਰੀ ਸਿੰਘ ਨਲੂਆ ਰਿਹਾ, ਪਰ ਇਦਾਂ ਦੇ ਗਿਣਤੀ ਦੇ ਵਿੱਚ ਬਹੁਤ ਥੋੜੇ ਨੇ। ਜਿਹੜਾ ਇਲਾਕਾ ਡੋਗਰਿਆਂ ਨੂੰ ਦਿੱਤਾ, ਉਸ ਇਲਾਕੇ ਦੇ ਉੱਪਰ ਡੋਗਰਿਆਂ ਨੇ ਧੋਖਾ ਦਿੱਤਾ ਹੈ। ਸਿੰਘ ਭੋਲੇ ਨੇ, ਆਪ ਦੇ ਭੋਲੇ ਹੋਣ ਕਰਕੇ ਇਹ ਆਪ ਦੀ ਕਮਾਨ ਛੱਡ ਬੈਠੇ। ਸੋ ਗੁਰਮੁਖ ਪਿਆਰਿਓ, ਆਓ ਇੱਥੇ ਤੱਕ ਦੀਆਂ ਵਿਚਾਰਾਂ ਅੱਜ ਦੇ ਲਈ ਪ੍ਰਵਾਨ ਕਰਨੀਆਂ, ਰਹਿੰਦੀਆਂ ਅਗਲੀਆਂ ਵਿਚਾਰਾਂ ਆਪਾਂ ਅਗਲੇਰਿਆਂ ਦੀਵਾਨਾਂ 'ਚ ਵਿਚਾਰਾਂ ਨੂੰ ਸਾਂਝਾ ਕਰਨ ਦਾ ਯਤਨ ਕਰਾਂਗੇ। ਬੋਲਦਿਆਂ ਵਿਚਾਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਅੰਤ ਵਿੱਚ ਸਨਿਮਰ ਫਤਿਹ ਪ੍ਰਵਾਨੋ, ਦੇਵੋ ਜੀ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।